ਚਾਚੇ ਬੜਾ ਸਾਹ ਚੜਾਇਆ ਵਾ। ਉਹ ਬੜਾ ਮਹਾ ਸਾਹੋ ਸਾਹੀ ਹੋਇਆ ਵਾ।
ਹਾਂ, ਸਾਹੋ ਸਾਹੀ।
ਬਰਸੀਨ ਵਾਲਾ ਤਰ ਲਈ ਆ ਕਿ ਨਹੀਂ?
ਨਾ, ਠੀਕ ਆ ਹੁਣ। ਸਤਿ ਸ੍ਰੀ ਅਕਾਲ ਜੀ। ਉਹ ਰੇਤ ਆਹ ਖੁੰਡਾ ਹੈ।
ਰਾਤ
ਸਾਲਾ ਘਸਾਇਆ ਵੀ ਬਹੁਤ ਆ ਚੱਠੇ ਪਰ।
ਹਾਂ।
ਇਹ ਬਣਦੀ ਖੰਭੇ ਪਰ ਬੀਜ ਪਰ ਗੱਲ।
ਹਾਂ, ਉਹਦੇ ਪਰ ਜਾਂ ਰੇਤੀ ਹੋਵੇ।
ਜਾਂ ਫਿਰ ਰੇਤੀ ਨੂੰ ਜੇ ਮਿੱਟੀ ਲੱਗ ਗਈ, ਉਰੇ ਤਾਂ ਰੇਤੀ ਨਹੀਂ ਵੱਧਦੀ।
ਸਹੀ ਗੱਲ ਆ, ਰੇਤੀ
ਇੱਥੇ ਮਿੱਟੀ ਲੱਗਣੋਂ ਲੱਗਣੀ, ਰੇਤੀ ਚਾਹੀਦੀ ਸਾਫ਼ ਜਗ੍ਹਾ। ਹੈਂ?
ਸਹੀ ਗੱਲ ਆ।
ਹਾਂ। ਹੁਣ ਆਹ ਤਿੱਖਾ ਤਾਂ ਕਰਿਆ ਪੂਰਾ, ਫਿਰ ਵੀ ਅੱਜ ਤਾਂ ਗੱਲ ਬਣ ਗਈ ਮਾੜੀ ਜੀ।
ਆ ਇੱਧਰ
ਦਾਤ ਵੀ ਥੋੜਾ ਘਸ ਗਿਆ ਬਾਈ।
ਦਾਤ ਵੀ ਪੁਰਾਣਾ ਹੋ ਗਿਆ।
ਇਹਨੂੰ ਪਸੀਨ ਵੱਧਦੀ ਨੂੰ। ਹੈਂ?
ਸਹੀ ਗੱਲ ਆ।
ਇਹ ਥੱਲੇ ਤੇ ਤਿੜ ਗਿਆ।
ਇੱਧਰ ਥੋੜਾ ਜਿਹਾ ਸਹੀ ਆ, ਤਗੜਾ ਬਰਸੀਨ, ਆਹ ਉੱਧਰ ਉਹ ਹੈ ਮਾੜਾ।
ਕਿੱਧਰ ਬੁਰੇ?
ਹਾਂ, ਆਹ ਇੱਥੇ ਕੁ ਤੱਕ, ਜਿੱਥੇ ਤੱਕ ਮੈਂ ਖੜਾ ਉਰੇ ਤੱਕ।
ਹਾਂ।
ਇੱਧਰ ਸਹੀ ਆ, ਉੱਧਰ ਉਹਦੇ ਮਾੜਾ ਉੱਧਰ। ਜਾਂ ਉਹ ਪਹਿਲਾਂ ਬਾਅਦ ਚ ਵੱਢਿਆ ਵਾ ਫਿਰ।
ਖੇਤ ਪਲਟਾਉਣਾ ਪੈਣਾ ਬਾਈ ਸਾਹਿਬ। ਕਣਕ ਦੇ ਬਾਅਦ ਬਰਸੀਨ ਵੀ ਖਤਮ ਹੋ ਜਾਣਾ, ਕਣਕ ਦੇ ਵੱਢੇ ਦੇ ਬਾਅਦ।
ਹਾਂ।
ਤਾਂ ਦੁਬਾਰਾ ਸਮਾਨ ਕੋਈ ਬੀਜਣਾ, ਪਹਿਲਾਂ ਖੇਤ ਪਲਟਾਉਣਾ।
ਸਹੀ ਗੱਲ ਆ।
ਠੀਕ ਨੀ, ਮਿੱਟੀ ਹੇਠ ਨੂੰ।
ਕਿੰਨੇ ਸਾਲ ਤਾਂ ਹੋ ਗਏ ਲਗਾਤਾਰ ਉਰੇ ਬਰਸੀਨ ਬੀਜਦਿਆਂ ਨੂੰ, ਕਿੰਨੇ ਸਾਲ ਤਾਂ ਹੋ ਗਏ।
ਹੋਰ।
ਜੜਾਂ ਸੁੱਕਣ ਲੱਗ ਗਈਆਂ ਹੁਣ ਤਾਂ ਬਰਸੀਨ ਦੀਆਂ।
ਬਰਸੀਨ ਦੇ ਚਾਰ ਤਾਂ ਵਾਢਾ ਲੈ ਲਿਆ, ਬਰਸੀਨ ਕਿਆ ਕਰੇ?
ਉਹੀ ਤਾਂ ਗੱਲ ਆ।
ਉਂਗਲ ਤਾਂ ਨੂੰ ਹੋਣ ਦਿੰਦੇ, ਜਦੇ ਵਾਢ ਫੇਰ ਲਾ ਦਿੰਦੇ।
ਸਹੀ ਗੱਲ।
ਜਦ ਦੋ ਉਂਗਲ ਦਾ ਹੁੰਦਾ, ਜਦੇ ਵਾਢਾ ਫੇਰ ਤਿਆਰ ਹੈ।
ਆ ਦੇ ਸੁੱਕਣ ਲੱਗ ਗਿਆ ਜੜਾਂ।
ਸੁੱਕਦਾ ਥੱਲੇ ਤੇ ਨਾ।
ਸੁੱਕਣ ਲੱਗ ਗਿਆ।
ਯਾਰ, ਇੱਕ ਬਾਈ ਦਾ ਮੈਨੂੰ ਫੋਨ ਆਇਆ ਤਾ, ਕਹਿੰਦਾ ਪਤਾ ਨਹੀਂ ਬਿਮਾਰੀ ਹੈ, ਕਹਿੰਦਾ ਸਾਲਾ ਬਰਸੀਨ ਥੱਲੇ ਸੁੱਕਦਾ, ਆਪਣਾ ਵੀ ਤਾਂ ਸੁੱਕਦਾ।
ਆਪਣਾ ਵੀ ਸੁੱਕਣ ਲੱਗ ਗਿਆ ਹੁਣ। ਹੁਣ ਗਾਹਾਂ ਗਾਹਾਂ ਸੁੱਕਣਾ ਹੀ ਆ ਨੇ ਗਰਮੀ 'ਚ। ਹੁਣ ਤਾਂ ਗਰਮੀ 'ਚ ਇਹਨੂੰ ਤੀਏ ਚੌਥੇ ਦਿਨ ਪਾਣੀ ਚਾਹੀਦਾ।
ਵਿਸਾਖ ਤਾਈਂ ਹਰਾ ਰਹਿੰਦਾ ਇਹ।
ਹਾਂ, ਜਿਉਂ ਜਿਉਂ ਗਰਮੀ ਵਧੀ ਜਾਣੀ ਹੈ ਜਿਉਂ ਜਿਉਂ।
ਦੇਖ ਲੈ ਤੂੰ। ਹਾਂ।
ਇਹਨੂੰ ਹਫ਼ਤੇ 'ਚ ਇੱਕ ਵਾਰ ਪਾਣੀ ਚਾਹੀਦਾ ਗਰਮੀਆਂ 'ਚ।
ਬਰਕਤ ਜੀ ਉਹ ਨਹੀਂ।
ਹੈ ਹੀ ਨਹੀਂ।
ਸਹੀ ਲੂਸਣੀ ਜੀ ਹੋਆ ਯਾਰ, ਮੈਨੂੰ ਸਾਲਾ ਬਰਸੀਨ ਨਹੀਂ ਲੱਗਦਾ, ਹੋਰ ਆਈਟਮ ਲੱਗਦੀ ਹੈ ਤਾਂ।
ਪਤਾ ਨਹੀਂ।
ਉਹਨਾਂ ਚੌੜਾ ਪੱਤਾ ਨਹੀਂ ਨਾ ਹੈਗਾ ਬਰਸੀਨ ਦੇ ਪੰਗਣਾ।
ਹਾਂ।
ਪਰ ਚੌੜਾ ਤਾਂ ਹੁਣ ਮੇਰੀ ਗੱਲ ਸੁਣ ਲੈ, ਆਹ ਚੌੜਾ ਹੈ ਬਈ ਤਾਂ ਉਹੀ ਹੈ।
ਆ ਵੀ ਆ ਦਿਖਾ, ਆ ਦੇ ਕਿੱਡਾ ਪੱਤਾ।
ਹਾਂ।
ਹੈਨਾ?
ਹਾਂ। ਬਰਸੀਨ ਦੀ ਗਲਤੀ ਆਪਣੀ ਵੀ ਹੈਗੀ ਹੈ, ਦੋ ਉਂਗਲ ਦਾ ਹੁੰਦਾ ਜਦੇ ਵਾਢਾ ਲਾ ਦਿੰਦੇ ਉਹਨੂੰ।
ਆ ਫਿਰ ਉਹੀ ਆ ਨਾ, ਹੁੰਦਾ ਨਹੀਂ।
ਹਾਂ।
ਟਾਈਮ ਨਹੀਂ ਮਿਲਦਾ ਵਾਢ ਨੂੰ।
ਹੋਰ।
ਅਸਲ 'ਚ ਨਾ ਘੱਟ ਬੀਜ ਹੋਇਆ ਆਪਾਂ ਤੇ ਐਤਕੀ ਮੈਨੂੰ ਲੱਗਦਾ।
ਯਾਰ, ਬਰਸੀਨ ਤਾਂ ਬਹੁਤ ਹੈ, ਬਰਸੀਨ ਤਾਂ 2 ਵਿੱਘੇ ਜਗ੍ਹਾ ਹੈ, ਛੇ ਤਾਂ ਡੰਗਰ ਆ ਸਾਡੇ ਸਾਰੇ।
ਮੈਂ ਜਗ੍ਹਾ ਵੀ ਜੇ ਦੇਖਿਆ ਜਾਵੇ ਬਹੁਤ ਆ।
ਇਹ ਮੇਰੀ ਗੱਲ ਸੁਣ।
ਉਹ ਡੋਲ ਤੱਕ ਆ।
2 ਵਿੱਘੇ ਜਗ੍ਹਾ ਹੈ। ਹੁਣ ਜੇ 2 ਵਿੱਘੇ 'ਚ ਕਿਤੇ ਬਰਸੀਨ ਪੂਰਾ ਉੱਠਦਾ।
ਹਾਂ।
ਵੱਢ ਨਹੀਂ ਹੁੰਦਾ, ਗਿਰਨ ਲੱਗ ਜਾਂਦਾ ਬਰਸੀਨ।
ਗਿਰਨ ਲੱਗ ਜਾਂਦਾ।
ਪਤਾ ਨਹੀਂ ਕਿਆ ਗੱਲ ਆ।
ਦੂਜੀ ਤੀਜੀ ਵਾਢ ਤਾਂ ਗਿਰਦੀ ਹੀ ਗਿਰਦੀ ਆ ਬਰਸੀਨ ਦੀ। ਆ ਇਹਨਾਂ ਦੇ ਤਾਂ ਮੈਂ ਕਹਿੰਦਾ ਪਹਿਲੀ ਵਾਢ ਨਹੀਂ ਵੱਢ ਹੋਈ ਹਲੇ। ਨਹੀਂ, ਪਰ ਇਹਨਾਂ ਨੇ ਛੱਡਿਆ ਵਿੱਚ ਰਾਇਆ ਵਿੱਕੀ ਇਹਨਾਂ ਨੇ।
ਵਿੱਕੀ ਨੇ ਛੱਡਿਆ ਵਾ ਸਾਗ ਕਰਕੇ।
ਛੱਡਿਆ ਵਿੱਚ, ਹਾਂ, ਦਾਤੀ ਨਾਲ ਵੱਢਦੇ।
ਇੱਕ ਦੋ ਜਵਾਬ ਚਾਰ ਵਾਰੀ ਬਣ ਜਾਊਗਾ।
ਇਹ ਨਾਲੇ ਉਦਾਂ ਵੀ ਦਾਤੀ ਨਾਲ ਵੱਢਦੇ ਨਾ।
ਵੱਢ ਵੀ ਪਹਿਲੀ ਇਹ ਸਿਰੇ ਹੀ ਲੱਗੀ ਉਹ।
ਤਾਂ ਹੀ ਵਿੱਚ ਰਹਿ ਜਾਂਦਾ ਰਾਇਆ।
ਦੁਬਾਰਾ ਫੇਰ ਹੋ ਗਈ ਵੱਢ ਅੱਜ।
ਦਾਤੀ ਨਾਲ ਰਹਿੰਦਾ, ਦਾਤ ਨਾਲ ਕਿੱਥੇ ਰਹਿੰਦਾ?
ਲੈ, ਦਾਤ ਤਾਂ ਸਾਲਾ
ਦਾਤ ਨਾਲ ਆ ਸੋਏ ਆ ਹੁਣ, ਆਹ ਸੋਏ ਵੀ ਵਿੱਚ ਵਿੱਚ ਥੋੜੇ ਹੀ ਬਚੇ ਆ, ਬਾਕੀ ਵੱਢੇ ਹੋ ਗਏ ਤਕਰੀਬਨ ਸਾਰੇ।
ਪਹਿਲਾਂ ਬਾਅਦ ਇਹਨੂੰ ਦਾਤੀ ਨਾਲ ਚੱਲਣੀ ਬਾਈ।
ਹਾਂ।
ਇਹਨਾਂ ਨੇ ਵੀ ਦਾਤੇ ਚੱਲਣਾ, ਦਿਖਾਊਂਗਾ ਤੈਨੂੰ।
ਸਹੀ ਗੱਲ ਆ।
ਸਮਝਿਆ? ਇਹ ਦਾਤੇ ਚੱਲਣਾ। ਮੱਕੀ ਬੀਜਣੀ ਤੀ। ਪਹਿਲਾਂ ਹੱਸ ਵੀ ਕਹਿੰਦਾ ਹੁਣ ਆਉਣਾ ਮੱਕੀ ਵਾਲੇ ਨੇ ਬੀਜਣ। ਇਹ ਕਹਿੰਦਾ ਖਬਰੇ ਸਵੇਰ ਨੂੰ ਆਵੇ, ਸਵੇਰ ਨੂੰ ਤਾਂ ਮੀਂਹ ਦੱਸਿਆ ਵਾ ਸਾਜਰੇ।
ਝੱਲੀਆਂ?
ਉਹ ਰੌਤਲਾ ਤਿਆਰ ਕਰਿਆ ਪਿਆ ਮੱਕੀ ਖਾਤਰ।
ਅੱਛਾ, ਅੱਛਾ, ਰੌਤਾਂ ਬੀਜਣੀ।
ਹਾਂ, ਚੱਲ ਉੱਥੇ ਵੀ 2 ਕਿੱਲੇ ਗੰਨੇ ਨੂੰ ਤਿਆਰ ਕਰੇ ਵੇ ਆ।
ਹਾਂ, ਹਾਂ।
ਹੁਣ ਆਹ ਮੀਂਹ ਤੇ ਮੀਂਹ ਦੇਖ ਕੇ ਹੀ ਬਣਨਾ ਸਭ ਕੁਝ।
ਮੌਸਮ ਦੇਖਾਂ, ਦੱਸਿਆ ਵਾ ਕੱਲ੍ਹ ਨੂੰ ਮੀਂਹ ਹੈ ਨਾ?
ਹੈਗਾ, ਸਵੇਰੀਓਂ ਆ ਕਹਿੰਦਾ ਸਾਜਰੇ ਹੀ।
ਅੱਛਾ।
ਜੇ ਤਾਂ ਪੈ ਗਿਆ ਥੋੜਾ, ਫੇਰ ਤਾਂ ਸਰ ਜੂਗਾ, ਨਹੀਂ ਜੇ ਜ਼ਿਆਦਾ ਪੈ ਗਿਆ, ਫੇਰ ਤਾਂ ਖੇਤ ਦੁਬਾਰਾ ਤਿਆਰ ਕਰਨੇ ਪੈਣੇ ਆ।
ਸਹੀ ਗੱਲ ਆ।
ਹੈਨਾ? ਹੋ ਗਿਆ ਬੱਦਲ ਪੂਰਾ।
ਦਕੰਮਣ ਹੋ
ਗਿਆ। ਦੱਖਣ ਚੱਲਦਾ ਸਵੇਰ ਦਾ।
ਟੂਡੇ, ਕੱਲ੍ਹ ਨੂੰ ਹਵਾ ਏ।
ਹੈਂ?
ਹੈਗਾ ਮੀਂਹ ਵੀ ਹੈਗਾ।
ਮੀਂਹ ਵੀ ਹੋਊਗਾ, ਹਵਾ ਵੀ ਹੋਊਗੀ।
ਹੈਗਾ ਮੀਂਹ।
ਹੈਗਾ?
ਕੱਲ੍ਹ ਨੂੰ ਹੈਗਾ।
ਕਿੰਨਾ ਕੁ?
ਕੱਲ੍ਹ ਨੂੰ ਟੂਡੇ, ਮੰਡੇ, 36% ਹੈ।
ਪੈ ਜਾਣਾ ਇਹਨੇ ਬਾਈ।
36% ਆ।
ਪੈ ਜਾਣਾ ਇਹਨੇ, ਚਾਹੇ ਮਾੜਾ ਮੋਟਾ ਹੀ ਪਵੇ।
ਫਿਰ ਗਾਹਾਂ ਤਾਂ ਸਾਫ਼ ਹੀ ਆ।
ਜੇ ਕਿਤੇ ਅੱਜ ਵੀ ਉਹਦੀ ਮੱਕੀ ਫੇਲ ਹੋਊ।
ਨਹੀਂ, ਫਿਰ ਜੇ ਉੱਪਰ ਪੈ ਜਾਂਦਾ ਉਹਦੇ ਇੱਕ ਅੱਧੇ ਦਿਨ ਬਾਅਦ।
ਉਹਦਾ ਫਰਕ ਨਹੀਂ ਤਾਂ ਫਿਰ, ਉਹਨੂੰ ਪਾਣੀ ਤਾਂ ਲਾਉਣਾ ਹੀ ਪੈਣਾ ਉਹਨੂੰ।
ਅੱਛਾ।
ਬੀਜ ਹੋ ਜਾਂਦੀ ਬਸ।
ਠੀਕ।
ਇਹ ਤਾਂ ਲੋਟ ਆ ਜਾਂਦਾ ਕੰਮ। ਜੰਮ ਤਾਂ ਆਉਣਾ ਹੀ ਤਾਂ ਉਹਨੇ।
ਤੂੜੀ ਵੀ ਲੈ ਕੇ ਜਾਣੀ ਹਲੇ।
ਤੂੜੀ ਕੱਢਦੇ ਆ ਹੁਣ ਇਹੀ।
ਪਰਚੀ ਹੁਣ ਆਈ ਨਹੀਂ ਕੋਈ ਪਰਚੀ? ਹੈਂ? ਪਰਚੀ।
ਪਰਚੀ ਹੁਣ ਆਉਣੀ ਆ, ਇਹਦੇ ਆਗ ਆਪਾਂ ਨੇ ਬੰਨਣੇ ਆ।
ਅੱਛਾ।
ਜਿਹੜੀ ਹੁਣ ਆਊਗੀ।
ਉਧਰ ਹੈਗੇ ਸੋਹਣੇ ਆਗ?
ਉਧਰ ਤਾਂ ਆਗ ਬਹੁਤ ਹੈ।
ਅੱਛਾ, ਅੱਛਾ।
ਉਧਰ ਹੋਈ ਜਾਣੀਆਂ 40-45 ਭਰੀਆਂ। ਹੁਣ ਆਪਣਾ ਡੰਗਰਾਂ ਨੂੰ ਪਾਈਏ।
ਸਹੀ ਗੱਲ ਆ।
ਪਰਚੀ ਦੇ। ਉਹਦੇ ਬਾਅਦ ਫੇਰ ਦੇਖੀ ਜਾਊਗੀ। ਠੀਕ ਨਹੀਂ ਗੱਲ?
ਹਾਂ, ਐਤਕੀ ਤਾਂ ਹਰਾ ਪਿਆ ਹੀ ਨਹੀਂ ਪੂਰਾ ਡੰਗਰਾਂ ਨੂੰ।
ਪਰਚੀਆਂ ਵੀ ਥੋੜੀਆਂ ਰਹਿੰਦੀਆਂ ਆਪਣੀਆਂ। ਹੋਰ।
ਤਰਲੇ ਹੀ ਰਹੇ ਐਤਕੀ ਤਾਂ।
ਤਰਲੇ ਕਾ ਇੱਥੇ ਐਨੇ ਕੰਮ ਖਰਾਬ ਕਰਿਆ ਜੀ। ਆਪ ਠੀਕ ਹੈ ਨਾ।
ਸਹੀ ਗੱਲ ਆ। ਪਤਾ ਨਹੀਂ ਬੀਜ ਏ ਪੁਰਾਣਾ ਦੇ ਦਿੱਤਾ, ਪਰ ਦੇਖ ਬੀਜ ਵੀ ਦੋ ਵਾਰ ਪਾਇਆ ਵਾ ਆਪਾਂ ਨੇ, ਹਨਾ?
ਹੈਂ?
ਦੋ ਵਾਰ ਬੀਜਿਆ ਵਾ ਇਹ, ਆਹ ਪਛੇਤਾ ਏ, ਉਹ ਅਗੇਤਾ ਏ।
ਆਹ ਦੁਬਾਰਾ
ਹਨਾ? ਇੱਕ ਬੀਜ ਖਰਾਬ ਹੋਊਗਾ, ਦੋ ਤਾਂ ਨਹੀਂ ਹੋ ਸਕਦੇ।
ਪਰਸੋਂ ਪਤਾ ਨਹੀਂ ਮੈਨੂੰ ਕੌਣ ਕਹਿੰਦਾ, ਕਹਿੰਦਾ ਤੁਸੀਂ ਕਿੱਥੇ ਵੱਢਦੇ, ਤਿੰਨ ਵੱਢ, ਮੈਂ ਤੀ ਵੱਢ, ਆਹ ਵੱਢਦੇ ਅਸੀਂ।
ਹਾਂ, ਇਹ ਤੀਜੀ ਆ।
ਲੱਗਣੀ ਆ।
ਉਹਦੀ ਹੁਣ, ਹਾਂ, ਉਹ ਪਹਿਲਾਂ ਵੱਢੇ, ਉਹ ਚੌਥੀ ਆ ਉਹਦੀ, ਚੌਥੀ।
ਚੌਥੀ ਵੱਢਣੀ ਉਹਦੀ।
ਮੈਂ ਉਹੀ ਕਹਿੰਦਾ ਵੀ ਬੀਜ ਇੱਕ ਖਰਾਬ ਹੋਊਗਾ, ਇਹ ਦੋ ਅਲੱਗ-ਅਲੱਗ ਦੁਕਾਨਾਂ ਤੇ ਆਏ ਵੇ ਬੀਜ ਦੋਹੇ। ਇੱਕ ਤਾਂ ਉਹ ਲੈ ਕੇ ਆਇਆ ਤਾ ਰੋਪੜ ਦੇ, ਹਾਂ।
ਆਇਆ ਚਮਕੌਰ ਤੇ।
ਫੇਰ ਉਹ ਬੜਾ ਲੈ ਕੇ ਆਇਆ ਤਾ, ਤੂੰ ਲੈ ਕੇ ਆਇਆ ਤਾ ਨਾ।
ਹਾਂ, ਫਰਕ ਕੁਛ ਵੀ ਨਹੀਂ ਹੈਗਾ, ਨਾ ਰੋਪੜ ਵਾਲੇ ਨਾ ਚਮਕੌਰ ਵਾਲੇ।
ਉਹਦੇ ਵਿੱਚ ਤਾਂ ਸਮਾਨ ਵੀ ਬਹੁਤ ਪਾਇਆ ਤਾ, ਪਹਿਲੀ ਵਾਢ ਬਹੁਤ ਵਧੀਆ ਹੋਈ ਤੀ ਉਹਦੀ।
ਪਹਿਲੀ ਵਧੀਆ ਹੋਈ ਸੀ।
ਹਾਂ।
ਉਹਦੇ ਬਾਅਦ ਨਹੀਂ ਨਾ ਉੱਠਣ ਦਿੱਤੇ ਤੁਸੀਂ।
ਸਹੀ ਗੱਲ ਆ।
ਹੁਣ ਤਾਂ ਕਣਕਾਂ ਨੂੰ ਵੀ ਸਪਰੇਅ ਹੋਣ ਲੱਗ ਗਈ ਭਾਈ।
ਹਾਂ।
ਟਿਲਟ ਟੁਲਟ ਦੀ।
ਆਹ ਇਹਦੇ ਪਰ ਉਹ ਦੇਖ ਲਾ, ਉਹਨੇ ਕਰਤੀ ਬੂਟ, ਉਹ ਸਰੋਂ ਜਿਹੜੀ ਖੜੀ ਤੀ, ਹਾਂ, ਡੋਲ ਪਰ ਨਾਲ ਨਾਲ।
ਸਿੱਟਤੀ ਸਾਰੀ।
ਕਰਤੀ ਕਮਲੀ ਜੀ ਉਹ।
ਹੋਰ ਨਾ, ਉਹ ਆਪਣੇ ਤੇ ਚੱਲ ਕੱਖ ਵਾਲੀ ਕਰੀ ਆ, ਹੁਣ ਟਿਲਟ ਦੀ ਵੀ ਹੁੰਦੀ ਆ।
ਹਾਂ।
ਦੂਈ ਜਿਹੜੀ ਕੁੰਗੀ ਕਾਂਗੀ ਦੀ ਆ, ਤੇਲੇ ਤੂਲੇ ਦੀ। ਜਿਹੜਾ ਕਾਲਾ ਜਿਹਾ ਮੱਛਰ ਹੋ ਗਿਆ ਕਣਕ ਪਰ।
ਆਹੋ, ਹੈਗਾ।
ਜੇ ਤਾਂ ਪੈ ਗਈਆਂ ਚਾਰ ਕਿਣੀਆਂ, ਹਾਂ, ਫਿਰ ਤਾਂ ਖਤਮ ਹੋ ਜਾਣਾ ਉਹਨੇ।
ਹਾਂ।
ਨਹੀਂ ਫਿਰ ਭੈਣ ਸਪਰੇਹਾਂ ਕਰਨੀਆਂ ਪੈਣੀਆਂ।
ਹਾਂ, ਹੈਂ? ਮਾਸੜ ਵੀ ਆ ਗਿਆ ਉੱਧਰ।
ਆਇਆ, ਆਇਆ ਮਾਸੜ ਨੇ ਪਾਰਟੀ ਖਾਧੀ ਵੀ ਰਾਤ ਦੀ, ਹੁਣ ਉੱਠ ਉੱਠ ਕੇ ਆਉਂਦੇ ਆ।
ਅੱਛਾ, ਹੁਣ ਉੱਠਿਆ ਰਾਤ ਦਾ,
ਹੁਣ ਉੱਠਿਆ ਵਾ, ਪਾਰਟੀ ਖਾਧੀ ਵੀ ਰਾਤ ਦੀ।
ਨਾ, ਨਾ, ਤੂੰ ਤਾਂ ਮੇਰੇ ਘਰ ਬਾਡੀਗਾਰਡ ਆ ਤੂੰ ਮੇਰਾ।
<laughs>
ਪਾਰਟੀ ਨਹੀਂ ਖਾਧੀ, ਮੈਨੂੰ ਹੀ ਖਿਲਾਉਂਦਾ।
ਪਰ ਮੈਨੂੰ, ਫਿਰ ਮੇਰਾ ਆਇਆ ਵੀ ਤੇਰੇ ਜਿੰਨੀ ਖੁਰਾਕ ਥੋੜੋ ਮੇਰੀ।
ਹਾਂ।
ਇਹ ਹਰੇਕ ਹੀ ਕਹਿੰਦਾ ਹੁੰਦਾ ਬਾਈ। ਹਾਂ, ਹਰੇਕ ਕਹਿੰਦਾ ਹੁੰਦਾ। ਕਹਿੰਦਾ ਰੱਜੀ ਹੋਈ ਮੈਂਸ ਵਿੱਘੇ ਦਾ ਉਜਾੜਾ ਕਰਦੇ ਨੇ, ਉਹਨਾਂ ਵਿੱਚ ਇਹ ਹੈ ਨਾਲੇ।
ਸਹੀ ਗੱਲ ਆ।
ਹੈ, ਨੌ ਸਾਡਾ ਲੈਣੇ ਵਾਲਾ। ਹਾਂ। ਨਾਲੇ ਅਸੀਂ ਤਾਂ ਯਾਰ ਸਮਾਨ ਉਹਦੇ ਵਾਲੇ, ਪਨੀਰ ਵਾਲੇ ਆ।
ਪਨੀਰ ਵਾਲੇ, ਸਹੀ ਗੱਲ, ਹਾਂ।
ਆਲੂਆਂ ਨੂੰ ਖਾਣ ਦਾ ਕਿਹੜਾ?
ਸਹੀ ਗੱਲ ਆ।
ਇਹ ਦੂਆ ਵੀ, ਹੱਡੀਆਂ ਵਾਲੇ ਵੀ ਵਿੱਚ।
ਹਾਂ।
ਆਪਣਾ ਸਮਾਨ ਨਹੀਂ ਗਿਣਨਾ ਹੈਗਾ। ਹਾਂ, ਸਾਡੇ ਜੂਸ ਦਾ ਗਲਾਸ ਗਿਣੀ ਜਾਣਾ, ਹਾਂ। ਆਪਣਾ ਦੂਆ ਨਹੀਂ ਗਿਣਨਾ ਹੈਗਾ। ਇੱਕ ਤੇ ਦੋ ਕਰਕੇ ਵੀ।
ਪਨੀਰ ਵਾਲਾ ਤਾਂ ਪਨੀਰ ਵੀ ਨਹੀਂ ਖਾਂਦਾ ਹੁਣ। ਅਗਲਾ ਕਹਿੰਦਾ ਵੀ ਹਾਂ, ਵੀ ਨਕਲੀ ਹੈ ਕਿ ਅਸਲੀ ਹੈ, ਪਤਾ ਨਹੀਂ।
ਨਾਲੇ ਉਹ ਵੀ ਖਾ ਲੈਣਾ, ਸਾਡੇ ਵਾਲੇ ਵੀ ਖਾ ਲੈਣਾ ਸਮਾਨ।
ਸਹੀ ਗੱਲ ਆ।
ਗੱਲ ਤਾਂ ਠੀਕ ਆ ਬਾਈ ਨੂੰ ਬੰਦਾ।
ਇੱਕ ਤੇ ਇਹਦੀ ਮੈਂ ਕਰੀ ਸੇਵਾ ਬੈਠੇ ਦੀ।
ਹਾਂ।
ਮਖਾਂ ਜਾ ਘੁੰਮ ਨਾਲੇ ਹਾਜ਼ਮਾ ਦਾ ਖਾਧਾ ਪੀਤਾ ਵਾ, ਘੁੰਮ ਲੈ ਨਾਲੇ ਦੇਖ ਲੈ ਭਾਈ, ਸ਼ਹਿਰ ਦਾ ਮਾੜਾ ਜਿਹਾ ਪ੍ਰੋਗਰਾਮ ਜਿਹਾ ਹੈਗਾ।
ਸਮਾਨ ਲੈ ਕੇ ਆਇਆ ਹੈ। ਹਾਂ।
ਨਹੀਂ ਕਹਿੰਦਾ ਨਹੀਂ।
ਹਾਂ।
ਫਿਰ ਉਹ ਬਦਾਮਾਂ ਵਾਲਾ ਸਮਾਨ ਜਿਹਾ ਲੈਂਦਾ ਇਹਨੂੰ ਮੈਂ ਇੱਕ, ਬਦਾਮ ਤੇ ਕਾਜੂ ਤੇ ਦਾਖਾਂ, ਮਖਾਣੇ, ਪਨੀਰ ਦਾ ਉਹ ਚ ਪਾਇਆ, ਉਹ ਗਲਾਸੀ ਚ ਪਾ ਕੇ ਦਿੰਦੇ।
ਅੱਛਾ, ਅੱਛਾ।
ਬੈਠੀ ਕਰੇ, ਹਾਂ, ਸਵਾਦ ਹੈ, ਚੀਜ਼ ਵਧੀਆ।
ਹਾਂ, ਤਾਂ ਮੇਰੀ ਗੱਲ, ਇਹਨਾਂ ਦੀ ਕਵਾਲਿਟੀ ਜ਼ਿਆਦਾ ਅਮਨਦੀਪ।
ਹਾਂ।
ਸਾਡੀ ਘੱਟ ਹੈ।
ਹਰੇਕ ਇੱਕ ਨੇ ਕਹਿੰਦਾ ਇੱਕ
ਇਹਦੀ ਕਵਾਲਿਟੀ ਜ਼ਿਆਦਾ ਬਦਾਮਾਂ ਕਾਜੂਆਂ ਦੀ।
ਕੁਛ ਵੀ ਹੈ, ਠੀਕ ਨੀ? ਦੂਏ ਦੀ ਥਾਲੀ ਵਿੱਚ ਲੱਡੂ ਹੁਣ ਬਰਸੀਨ ਮੈਨੂੰ ਐਂ ਲੱਗੇ ਵੀ ਤੁਹਾਡਾ ਬੜਾ, ਦੂਏ ਦੀ ਥਾਲੀ 'ਚ ਲੱਡੂ ਬੜਾ ਲੱਗਦਾ।
ਬੜਾ ਲੱਗਦਾ। ਹਾਂ। ਨਹੀਂ, ਸਾਡਾ ਤਾਂ ਦੇਖ ਮਾਸੜ ਕਿੰਨਾ ਕਿੰਨਾ ਖਾ ਬਰਸੀਨ ਲੈ।
ਹੁਣ ਮੈਨੂੰ ਲੱਗੀ ਜਾਂਦਾ ਵੀ ਇਹ ਵੱਧ ਖਾ ਗਿਆ।
ਹਾਂ, ਇਹ ਲੱਗੀ ਜਾਂਦਾ ਤੂੰ ਖਾ ਗਿਆ।
ਖਾਧਾ ਜਿੰਨਾ ਜਿਹਦਾ ਢਿੱਡ ਆ ਉਨਾ ਹੀ ਉਹਨੇ।
ਸਹੀ ਗੱਲ ਆ। ਸਹੀ ਗੱਲ ਆ।
ਨਾ ਵੀ ਸੇਵਾ ਬਹੁਤ ਹੋਈ ਆ।
ਸੇਵਾ ਦੀ ਕੋਈ ਕਸਰ ਨਹੀਂ ਰਹੀ ਹੈਗੀ। ਵੀ ਬਾਈ ਦਾ ਫੋਨ ਵੀ ਮੈਨੂੰ ਆ ਲਿਆ ਫਿਰ। ਕਹਿੰਦਾ ਮਾਸੜ ਰੋਟੀ ਖਾ ਗਏ ਤੇ।
ਹਾਂ।
ਕਹਿੰਦਾ ਮੇਰੇ ਤੇ ਬੰਦੇ ਜ਼ਿਆਦਾ, ਮਖਾਂ ਨਹੀਂ, ਇਕੱਲੇ ਬੰਦੇ ਨੂੰ ਬਾਈ ਹੁਣ 8 ਵਜੇ ਹੁੰਦੇ ਸਵੇਰੇ, ਬਹੁਤ ਧੰਨਵਾਦ ਹੈ।
ਹਾਂ।
ਫਿਰ ਵੀ ਸਾਨੂੰ ਪੰਜ ਛੇ ਵਾਰ ਮਿਲ ਲਿਆ ਕੇ।
ਥੱਕ ਕੇ ਗਏ ਆ। ਹੈ ਕਿ ਨਹੀਂ? ਅਸੀਂ ਤੁਰੇ ਆਪਾਂ 11 ਵਜੇ ਉੱਥੇ ਤੇ।
11 ਤੇ।
ਰਾਤ ਨੂੰ?
11 ਕੁ ਵਜੇ ਵੇ ਤੇ।
11 ਤੋਂ ਉੱਪਰ ਹੋ ਗਿਆ ਥੋੜਾ ਟਾਈਮ।
ਥੋੜੇ ਉੱਪਰ ਹੋ ਗਿਆ ਤਾਂ। 11:45 ਆਪਾਂ ਘਰ ਆਏ ਆ।
ਆਪਾਂ 11:45 ਆ ਗਏ।
ਆਹੋ।
ਹਾਂ।
ਉਹ ਰੋਡ ਵੀ ਖਾਲੀ ਤਾ, ਫਿਰ ਤਾਂ ਪੌਣਾ ਘੰਟਾ
ਰਾਤ ਨੂੰ?
ਰਾਤ ਨੂੰ, ਰਾਤ।
ਹਾਂ, ਹਾਂ, ਹਾਂ।
ਰੋਡ ਖਾਲੀ ਪਏ ਰਹੇ ਹਨ।
ਠੀਕ ਆ।
ਹਾਂ।
ਨਾਲੇ ਹੋਰ ਹੈ, ਜਿਹੜਾ ਸ਼ਹਿਰਾਂ ਦਾ ਵਿਆਹ ਨਾ, ਵੀ ਪ੍ਰੋਗਰਾਮ ਹੈ, ਚੱਲ ਵਿਆਹ ਲਾ ਲੈ ਕੁਛ ਵੀ ਦਾ, ਇਹ ਵਿਆਹ ਦੀ ਹੋਤੀ ਐਨਵਰਸਰੀ ਮਨਾਈ ਉਹਨਾਂ ਨੇ।
ਹਾਂ, ਹਾਂ।
ਵੀ ਇਹ ਕੁਛ ਹੋਰ ਹੁੰਦਾ, ਜਿਹੜਾ ਪਿੰਡਾਂ ਵਾਲਾ ਕੰਮ ਉਹ ਹੋਰ।
ਉਹ ਹੋਰ ਥੋੜਾ।
ਸ਼ਹਿਰਾਂ ਦਾ ਤਾਂ 2 ਘੰਟੇ ਦਾ ਹੀ ਕੰਮ ਹੈ।
ਦੋ ਦਾ, ਸਹੀ ਗੱਲ ਆ।
ਉੱਥੇ ਤਾਂ ਅਸੀਂ ਦੇਖਿਆ ਵੀ 2 ਘੰਟੇ ਰਸ਼ ਜਿਹਾ ਰਿਹਾ, ਉਹਦੇ ਬਾਅਦ ਘਟ ਗਿਆ।
ਹਾਂ।
ਅਗਲੇ ਜਾਣ ਲੱਗ ਗਏ।
ਜਾਣ ਲੱਗ ਗਏ, ਸਹੀ ਗੱਲ।
ਇੱਕ ਸ਼ਹਿਰ ਵਾਲਿਆਂ ਨੂੰ ਸਿੱਧਾ ਉਹਨਾਂ ਨੇ ਕਹਿੰਦਾ ਵੀ ਹੱਟੀ ਪਰੇ ਪਹੁੰਚੋ, ਜਿੱਥੇ ਦੁਕਾਨ ਲੱਗੀ ਉਹਦੇ ਵੀ ਸੌਦਾ ਲੈਤਾ। ਬਸ। ਅਸੀਂ ਬੈਠੇ ਦੇਖਦੇ ਤੇ ਵੀ ਸਾਨੂੰ ਸੌਦਾ ਆਊਗਾ।
ਹਾਂ।
ਫਿਰ ਇਹਨੂੰ ਮੈਂ ਠਾ ਲਿਆ, ਮੈਂ ਉੱਠ ਇੱਕ ਨਿਕਲ ਗੇੜਾ ਦੇ ਮਾੜਾ ਜਿਹਾ।
ਘੁੰਮਣਾ ਪੈਣਾ। ਸਹੀ ਗੱਲ ਆ।
ਵੀ ਤਾਂ ਕਰਕੇ ਫਿਰ ਘਟ ਗਿਆ ਤਾ ਰਸ਼। 11:30 ਵਜੇ ਫਿਰ ਯਾਨੀ ਉਹਨਾਂ ਨੇ ਵਜਾ ਤੇ ਦੋ।
ਠੀਕ ਆ।
ਹਲੇ ਯਾਰ ਅਸੀਂ ਤਾਂ ਕਲਾਕਾਰ ਇੱਕ ਦੇਖਿਆ, ਉਹਦੇ ਬਾਅਦ ਕਹਿੰਦੇ ਦੋ ਹੋਰ ਲੱਗੇ ਨੇ।
ਅੱਛਾ ਜੀ।
ਹਾਂ।
ਭਾਈ ਲੱਗੇ ਹੋਣੇ ਆ।
ਉਹ ਤਾਂ ਕਿਹੜਾ ਤਾਂ ਮੈਂ ਦੇਖੀ
ਐਮੀ ਵਿਰਕ ਦਾ ਇੱਕ ਕਹਿੰਦੇ, ਇੱਕ ਹੋਰ ਤਾਂ, ਇੱਕ ਤਾਂ ਸਰਜੀਤ ਖਾਨ ਨੇ।
ਉਹ ਸਰਜੀਤ ਖਾਨ।
ਸਰਜੀਤ ਖਾਨ।
ਹਾਂ, ਉਹੀ ਵੀਡੀਓ ਦੇਖੀ ਸੀ ਮੈਂ।
ਹਾਂ।
ਜਿਹਦੇ ਚ ਉਹ ਸਰਜੀਤ ਖਾਨ
ਲੱਗੇ ਹੋਣੇ ਆ।
ਹੋਰ ਲੱਗੇ।
ਠੀਕ ਹੈ, ਠੀਕ ਹੈ।
ਠੀਕ ਹੈ।
ਵੀ ਇੱਕਣ ਦਾ ਪ੍ਰੋਗਰਾਮ ਦਾ।
ਵਧੀਆ ਪ੍ਰੋਗਰਾਮ ਤਾਂ ਬਾਈ, ਵਧੀਆ ਤਾਂ।
ਵਧੀਆ।
ਟਾਈਮ ਵੀ, ਫੇਰ ਵੀ ਆਪਾਂ ਟਾਈਮ ਨਾਲ ਮੁੜ ਆਏ।
ਬਹੁਤ ਵਧੀਆ ਟਾਈਮ ਹੋ ਗਿਆ।
ਠੀਕ ਨੀ ਗੱਲ? ਹੋਰ ਕਿਆ?
ਸਾਰੇ ਦੇ ਬਾਤ ਇਹ ਹੈ ਵੀ ਮੌਸਮ ਵਧੀਆ ਤਾਂ, ਸਾਫ ਸੁਥਰਾ।
ਸਾਫ ਸੁਥਰਾ ਤਾਂ।
ਹੁਣ ਕੱਲ ਨੂੰ ਮੀਂਹ ਦੱਸਿਆ।
ਕੱਲ ਨੂੰ ਫਿਰ ਹੁਣ ਪਾਊਗਾ ਮੀਂਹ?
ਹੈਂ?
ਪਾਊਗਾ ਹੁਣ?
ਮੀਂਹ ਕਿ ਨਹੀਂ ਦੱਸਿਆ ਹੈਗਾ।
ਪਾਊਗਾ ਨਾ।
ਇਹ ਜਿਹੜਾ ਸਿਆਲ ਦਾ ਨੈਟ ਆ ਨਾ, ਸਹੀ ਉਹ ਦੱਸਦਾ ਹੁੰਦਾ।
ਸਹੀ ਗੱਲ ਆ।
ਪਾਊਗਾ।
ਪਿਛਲੀ ਵਾਰ ਵੀ ਮੈਨੂੰ ਐਂ ਲੱਗਦਾ ਵੀ ਧੁੱਪਾਂ ਨਿਕਲੀ, ਮੈਂ ਕਿੱਥੇ ਮੀਂਹ ਪੈਣਾ।
ਹਾਂ, ਐਨ ਦੜਾਕੇ ਦਾ ਪੈ ਗਿਆ ਮੀਂਹ ਦੇ।
2 ਘੰਟੇ ਚ ਬੱਦਲ
ਚੱਲ ਪਾਸੇ।
ਸਹੀ ਗੱਲ ਆ।
ਵੀ ਇੱਕਣ ਦਾ ਪ੍ਰੋਗਰਾਮ।
ਆਹ ਏਰੀਆ ਤਾਂ ਸਾਰਾ ਨਿਸਰਿਆ ਰਾਜੇ ਕਣਕਾਂ ਦਾ।
ਆਹ ਤਾਂ ਏਰੀਆ ਨਿਸਰਿਆ ਆ। ਟੋਭੇ ਦੀ ਵੀ ਤਿਆਰੀ ਕਰਦੇ ਨਾ। ਹੈਂ? ਉਸ ਦਾ ਪੰਡਾ ਖਾਲਾਂ ਵਿੱਚ ਵੱਢ ਕੇ। ਖਾਲਾਂ ਹਾਂ।
ਅੱਛਾ, ਪਾਣੀ ਖਾਲ ਸਾਫ ਕਰਨ ਲੱਗੇ ਹੋਣੇ ਆ। ਠੀਕ ਹੈ। ਵਾਹੋ, ਖਾਲ ਨੂੰ ਸਾਫ ਹੋ ਜਾਵੇ ਵਧੀਆ।
ਖਾਲ ਨੂੰ
ਨਹੀਂ ਉਛਲੂਗੀ ਨਾਲੇ, ਮੀਂਹ ਦਾ ਕੋਈ ਸੁਰ ਨਹੀਂ। ਇਹ ਪਾਣੀ ਚਾਹੇ ਚੱਲ ਪੈਣਾ।
ਅੱਛਾ, ਹੁਣ ਖਾਲ ਪੱਕੀ ਓ ਪਾਈ ਵੀ ਸਿਰੇ ਤੱਕ?
ਪਾਈ ਵੀ ਤਾਂ ਹੈਗੀ ਆ ਹੁਣ।
ਨਹੀਂ, ਸਹੀ ਆ ਫਿਰ ਪੱਕੀ ਉਹ ਸਾਰੀ ਫਸਲ ਨਾਲੋਂ।
ਸਹੀ।
ਪਾਈ ਨਹੀਂ, ਗਾਹਾਂ ਵੀ ਅਗਲਾ ਨੱਕੇ ਲਾਉਂਦਾ ਬਾਈ।
ਹਾਂ, ਇਹ ਵੀ ਆ।
ਹੁਣ ਪਿੰਡ ਦਾ ਪਾਣੀ ਆ, ਹੁਣ ਪਿੰਡ ਦਾ ਪਾਣੀ ਉੱਠਣ ਲੱਗਿਆ।
ਸਹੀ ਗੱਲ ਆ। ਪਿੰਡ ਦਾ ਯਾਰ ਉਹ ਗਲਤ ਆ ਬਾਈ ਉਹ।
ਉਹ ਪਿੰਡ ਦਾ ਥੋੜੋ ਪਾਊਗਾ ਅਗਲਾ ਖੇਤਾਂ 'ਚ ਯਾਰ।
ਮੀਂਹ ਦਾ ਤਾਂ ਚੱਲ ਕਿਸੇ ਦੇ ਵੱਸ ਨਹੀਂ।
ਤੁਰ ਪਿਆ ਤਾਂ ਤੁਰ ਪਿਆ।
ਸਹੀ ਗੱਲ ਆ।
ਹੈ ਕਿ ਨਹੀਂ? ਪਿੰਡ ਦਾ ਥੋੜੋ ਪਾਊਗਾ ਅਗਲਾ। ਇਹਦਾ ਫੀਡਿੰਗ ਚਾਹੀਦੀ ਪੱਕੀ ਇੰਜਣ ਦੀ।
ਹਾਂ।
ਬੰਦਾ ਤੇਲ ਜਾਵੇ 5 ਲੀਟਰ, ਹੈਂਡਲ ਮਾਰੇ, ਆਪਣੇ ਪਾਣੀ ਲਾ ਲਵੇ।
ਸਹੀ ਗੱਲ।
ਪਾਣੀ ਲੱਗਣੇ ਵਾਲੀ ਕਣਕਾਂ ਨੂੰ ਲਾ ਦੇਣ ਦਾ, ਟੋਭਾ ਖਾਲੀ ਕਰ ਦਿੰਦਾ ਅਗਲੇ ਨੇ।
ਹਾਂ।
ਚੱਲ ਜੇ ਕਿਸੇ ਨੂੰ ਨਹੀਂ ਵੀ ਲੋੜ ਪਾਣੀ ਦੀ, ਜਿਸ ਤਰ੍ਹਾਂ ਹੁਣ ਕਾਲੇ ਦਾ ਗੰਨਾ ਦਾ।
ਹਾਂ।
ਮੰਨ ਕੇ ਚੱਲ ਨਾ ਨਹੀਂ ਪਰਚੀ ਘੜੀ ਹਲੇ।
ਹਾਂ।
5 ਲੀਟਰ ਪੰਚਾਇਤ ਪਾਵੇ ਤੇਲ, ਦਿਹਾੜੀ ਚ ਲਾ ਦੇਵੇ, ਗੰਨੇ ਦਾ ਕੁਝ ਨਹੀਂ ਵਿਗੜਦਾ ਫਿਰ।
ਜਿਹੜਾ ਇਹ ਪਾਣੀ ਹੈ, ਲੋੜ ਕਾਹਤੇ ਨਹੀਂ ਜ਼ਿਆਦਾ ਰੇਹ ਵਾਲੇ ਪਾਣੀ ਹੈ, ਇਹ ਤਾਂ ਮਿਲਦਾ ਨਹੀਂ। ਬਹੁਤ ਪਿੰਡਾਂ 'ਚ ਅਸੀਂ ਫੀਡਿੰਗ ਦੇਖੀ ਹੈ।
ਸਹੀ ਗੱਲ ਆ।
ਬਾਰੀਆਂ ਬੰਨੀਆਂ ਉੱਥੇ। ਜਿੰਨਾ ਕੁ ਹੈਗਾ ਓਨਾ ਕੁ ਅਗਲੇ ਨੂੰ ਕੱਢ ਕੇ ਦੇਣੇ, ਭਾਈ ਤੇਰੀ ਬਾਰੀ ਆਪਣਾ ਵਰਤ ਲੈ।
ਰੇਹ ਵਾਲਾ ਪਾਣੀ ਪਾਣੀ ਰੇਹ ਵਾਲਾ।
ਲਾਉਂਦਾ ਪਾਣੀ ਰੇਹ ਵਾਲਾ।
ਇਹਦਾ ਤੱਤ ਬਹੁਤ ਹੈ।
ਤੱਤ ਤਾਂ ਹੈਗੇ ਆ, ਤੱਤ ਉਹੀ ਨਾ ਆਉਂਦਾ ਟੋਭੇ 'ਚ ਵੜ ਕੇ ਫਿਰ। ਜਾਂ ਜ਼ਮਾਨੇ ਨਹੀਂ ਸਹੀ ਹੈਗਾ।
ਉਹ ਜਾਂ ਫੀਡਿੰਗ ਨਹੀਂ ਤਾਂ ਕਰਕੇ ਕਹਿੰਦਾ।
ਫੇਰ ਨਾ ਆਉਂਦਾ, ਨਾ ਨਹੀਂ ਆਉਂਦਾ ਸਾਲਾ। ਤੇ ਹੈਂਡਲ ਮਾਰਨਾ ਬੰਦੇ ਨੇ, ਢੋਲਕੀ ਲੱਗੀ ਵੀ ਆ, ਪਾਣੀ ਚੱਲ ਬਾਹਰ।
ਮਤਲਬ ਫਿਟਿੰਗ ਪੂਰੀ ਚਾਹੀਦੀ ਆ।
ਸਾਰਾ ਨਾਲੋਂ ਵੱਧ ਪਾਣੀ ਤੁਹਾਡੇ ਖੇਤ ਨੂੰ ਲੱਗਿਆ।
ਹਾਂ, ਨਹੀਂ।
ਪਹਿਲੇ ਸਾਲ 'ਚ ਬੂਟਿਆਂ ਨੂੰ ਦੱਸਤਾ ਤਾ ਖਾਲ ਨੂੰ ਜਿਹੜੀ ਨੂੰ ਪਾਣੀ ਜਾਂਦਾ ਜਾਂ ਖਾਲ ਪਰ ਬੂਟੇ ਦੇ।
ਸਹੀ ਗੱਲ ਆ।
ਗੱਲ ਹੁਣ ਨੂੰ ਜੇ ਕਿਤੇ ਆਹ ਫੀਡਿੰਗ ਹੁੰਦੀ ਤਾਂ ਦੋ ਪਾਣੀ ਅਸੀਂ ਕਣਕ ਨੂੰ ਲਾ ਦੇਣੇ।
ਲਾ ਦੇਣੇ।
ਲਾ ਦੇਣੇ ਤੇ।
ਯਾਰ, ਉਹ ਬਣਾਇਆ ਵਾ, ਸਾਰਾ ਕੁਝ ਬਣਾਇਆ ਵਾ, ਤਿਆਰੀ ਨਹੀਂ ਕਰੀ ਬਸ।
ਸਾਡੇ ਕਿਹੜਾ ਪਾਣੀ ਖੜਦਾ ਉੱਥੇ, ਗਾਹਾਂ ਲਾ ਕੇ ਆਉਣਾ ਤਾਂ। ਉੱਚੇ ਖੇਤ ਹੈ।
ਨਾਲੇ ਯਾਰ ਜਦ ਇਹ ਕੰਮ ਵਧੀਆ ਚੱਲ ਪੈਣਾ, ਫਿਰ ਅਗਲੇ ਨੇ ਗਾਹਾਂ ਹੀ
ਮੈਂ ਸਰਪੰਚ ਨੂੰ ਇਹੀ ਸੌ ਦੀ ਇੱਕ ਸੁਣਾਈ ਆ, ਮੈਂ ਕਿਹਾ ਭਾਈ ਫੀਡਿੰਗ ਕਰਾ ਦੇ, ਪਾਣੀ ਲਾ ਲੂੰਗਾ।
ਗੱਲ ਠੀਕ ਹੈ, ਹੁਣ ਕਿਹੜਾ ਨਹਾਈ ਜਾਵੇ।
ਹਾਂ, ਕਿਹੜਾ
ਪਾਣੀ ਤੁਸੀਂ ਲਾਉਣਾ ਹੁੰਦਾ, ਲਵੇਟ ਸਾਨੂੰ ਦਿੰਦੇ ਤੇ।
ਸਹੀ।
ਆਹੋ, ਚਾਰ ਜਣੇ ਤੇ ਪਾਣੀ ਘੱਟ ਚੱਕਦਾ ਨਹੀਂ।
ਸਹੀ ਗੱਲ।
ਚਾਰ ਜਣੇ ਤੇ ਘੱਟ।
ਫਿਰ ਇੱਕ ਹੋਰ ਹੈ, ਹੁਣ ਅਸੀਂ ਕਾਰਾਗਰੀ ਥੋੜੀ ਜਿਹੀ ਵਰਤ ਕੇ ਪਾਣੀ ਚਕਾ ਦੇਣਾ।
ਹਾਂ।
ਫਿਰ ਕਾਲੇ ਵਰਗਾ, ਮਾਸੜ ਕਿੱਥੇ ਆ? ਆਈਂ ਪਾਣੀ ਚਕਾਈਂ, ਕਾਲਾ ਵੀ ਸਾਨੂੰ।
ਹਾਂ, ਉਹੀ ਫਿਰ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਕਿ ਨਹੀਂ? ਵੀ ਜਿਹਨੇ ਚੁਕਾਤਾ ਉਹ ਫਿਰ ਅਗਲਾ ਕਹਿੰਦਾ ਵੀ ਭਾਈ ਮੇਰੇ ਨਾਲ ਵੀ ਆ ਜਾ ਹੁਣ।
ਹਾਂ, ਆ ਗਿਆ ਟਰੈਕਟਰ, ਮੈਂ ਕਹਿੰਦਾ ਫੇਰ ਪਾਇਆ ਇਹ।
ਪਾਇਆ ਆ ਗਿਆ।
ਤੂੰ ਨਹੀਂ ਲੱਗਿਆ ਪਾਉਣ?
ਮੈਂ ਕਿੱਥੇ ਗਿਆ, ਮੈਂ ਮੋਟਰਸਾਈਕਲ ਛੁਡਵਾ ਕੇ ਲਿਆਇਆ, ਮਾੜਾ ਚੈਨ ਟੁੱਟ ਗਈ ਸੀ। ਅੱਛਾ। ਜਿਹੜਾ ਅਮਨਦੀਪ ਦਾ ਮੋਟਰਸਾਈਕਲ, ਉਹਦਾ ਤਗਾੜ ਵੀ ਟੁੱਟ ਗਿਆ।
ਤੂੰ ਤਾਂ ਕੁਆੜ ਬਣਾਤਾ ਮੇਰੇ ਮੋਟਰਸਾਈਕਲ ਦਾ।
ਮੋਟਰਸਾਈਕਲ ਦਾ ਕੁਆੜ ਬਣਾਤਾ।
ਸਹੀ ਗੱਲ ਆ।
10 ਦਿਨ ਖੜ ਗਿਆ ਤੇ ਪਛਾਣ ਨਹੀਂ ਹੋਣਾ, 10
ਲੈ ਹਾਂ, ਹੁਣ ਤੱਕ ਕੀ?
ਇੱਕ ਗਿਆ ਵਾ ਹਾਲੇ ਹਸਪਤਾਲ।
ਹਾਂ, ਅੱਛਾ।
ਭੇਜਣਾ ਫਿਰ।
ਅੱਛਾ।
ਉਹਦੇ ਆਏ ਤੇ ਭੇਜਣਾ ਇਹ।
ਠੀਕ ਆ।
ਪਛਾਣ ਨਹੀਂ ਹੋਣਾ ਤੇ ਤੁਝੇ ਦੇ ਰਹੇ ਵਾਲਾ ਇਹ।
ਲੈ।
ਉਧਰ ਅਸੀਂ ਮਗਰਾੜ ਦੇ ਵਿੰਗੇ ਕਰਦੇ ਜਿੱਧਰ ਸਟਾਰਟ ਕਰਿਆ ਤਾ।
ਆਹੋ, ਕਲੱਚ ਨਾ ਹੋਇਆ ਵਾ ਉਹਦਾ।
ਮੇਰੀ ਗੱਲ ਫਿਰ ਮੈਂ ਇਹਨੂੰ ਕਿਹਾ, ਮਾਂ ਮੇਰੀ ਗੱਲ ਸੁਣ, ਇੱਕ ਮੋਟਰਸਾਈਕਲ ਛੱਡਿਆ।
ਕਲੱਚ ਪਲੇਟਾਂ।
ਇਹ ਵੀ ਖੜ ਗਿਆ। ਉਹਨੂੰ ਛੱਡਿਆ ਆ।
ਹਾਂ।
ਮੈਂ ਕਿਹਾ ਨਹੀਂ, ਬੁਲਟ ਵੀ ਹਸਪਤਾਲ ਜੋਗਾ ਹੋ ਜਾਣਾ ਇਹ।
ਕਿਹਦੇ ਕੋਲ ਖੜਾਇਆ ਵਾ?
ਰੋਪੜ ਖੜਾ, ਪਤਾ ਨਹੀਂ ਮੈਨੂੰ।
ਬਿੱਲੇ ਕੋਲ?
ਖੈਰਾਬਾਦ ਹੈ ਨਾ।
ਬਿੱਲੇ ਕੋਲ ਆ?
ਖੈਰਾਬਾਦ ਹੈ, ਖੈਰਾਬਾਦ।
ਪਤਾ ਨਹੀਂ ਕੀ ਕੋਲ, ਕਿਹੜੇ ਹਸਪਤਾਲ ਦਾਖਲ।
ਖੈਰਾਬਾਦ ਹੈ ਯਾਰ।
ਖੈਰਾਬਾਦ ਉਹ ਠੀਕ ਆ, ਠੀਕ ਆ, ਸਮਝ ਗਿਆ ਮੈਂ।
ਹੈ ਨਹੀਂ ਇੱਧਰ।
ਉਹ ਇੱਧਰ ਜੋਨੀ ਦੇ ਨਾਲ। ਨਹੀਂ, ਸੱਚ, ਉਹ ਇੱਧਰਲੀ ਸਾਈਡ ਆ।
ਜੋਨੀ ਦੇ ਉਰਾਂ ਹੈ।
ਮੈਂ ਸਮਝ ਗਿਆ, ਸਮਝ ਗਿਆ, ਠੀਕ ਆ, ਠੀਕ ਆ, ਠੀਕ ਆ। ਚੱਕੀ ਦੇ ਨਾਲ।
ਹਾਂ।
ਠੀਕ ਆ, ਠੀਕ ਆ।
ਕੋਲ, ਚੱਕੀ ਕੋਲ ਹੈ।
ਹਾਂ, ਸਹੀ ਹੈਗਾ।
ਚੱਕੀ ਕੋਲ ਆ ਉੱਥੇ।
ਹੈਗਾ, ਹੈਗਾ।
ਪਾਈਏ ਫਿਰ ਹੁਣ ਪੰਡਾ?
ਪਾਉਣੀਆਂ ਪੈਣੀਆਂ।
ਦੇਖ ਲੈ ਜੇ ਹੋਰ ਬੁਲਾਉਣਾ ਕੋਈ ਪੰਡ ਪਾਉਣ ਨੂੰ। ਬੈਠੇ ਤਿੰਨ ਜਣੇ, ਉਹਨਾਂ ਦੇ ਬੁਲਾਉਣਾ ਕੋਈ। ਥੱਕ ਗਿਆ ਭਾਈ, ਉਹ ਲਾ ਦੇ।
ਉਹਨੂੰ ਹਾਕ ਮਾਰਾਂ, ਉਹਨੂੰ ਐਂ ਕਹਿਣਾ, "ਉਹ ਤਾਂ ਮੈਂ ਆਇਆ ਏ।"
ਹੱਥ ਵੀਰ। ਲੈ, ਰੋਟੀ ਖਾਣ ਚੱਲਿਆ।
ਰੋਟੀ ਭੁੱਖ ਲੱਗੀ।
ਰੋਟੀ ਖਾਣ ਚੱਲਿਆ ਵੀ ਮੈਂ।
ਮੈਂ ਤੈਨੂੰ ਕਿਹਾ ਸੀ ਭੁੱਖ ਲੱਗੀ ਹੋਈ ਆ, ਉਹਨੂੰ ਨਹੀਂ ਕੱਢਦਾ।
ਲੰਘ ਗਿਆ ਉਹਦਾ ਅਗਲਾ।
ਹਾਂ, ਮੈਂ ਕਿਹਾ
ਰੋਟੀ ਖਾਣ ਨੂੰ ਚੱਕ ਕੇ ਲੈ ਜਾਂਦਾ।
ਨਿਕਲ ਗਿਆ, ਉਹ ਜਾਂਦਾ।
ਪਾਇਆ ਵੀ ਕੱਲੇ ਨੇ ਰੇਹ 4 ਕਿੱਲੇ ਦਾ, ਮੈਂ ਤੈਨੂੰ ਕਹਿਣ
ਤੇ ਫੇਰ ਤਾਂ ਤੇਰਾ ਬਣਦਾ ਵੀ ਨਹੀਂ ਹੈ ਬੁਲਾਉਣਾ। ਹੈਂ? ਜੇ 4 ਕਿੱਲੇ ਚ।
ਉਹ ਮੈਂ ਤਾਂ ਛੇੜਦਾ ਯਾਰ, ਮੈਂ ਛੇੜਦਾ, ਕਿਆ ਬੋਲੇ।
4 ਕਿੱਲੇ ਚ ਰੇਹ ਪਾਇਆ, ਲੱਤਾਂ ਦੁਖਦੀਆਂ ਹੋਣੀਆਂ, ਕੁੱਟੇ ਜਾ ਕੇ ਹੁਣ।
ਓਏ,
ਉਹ ਤਾਂ ਆਪੇ ਨਹੀਂ ਦੱਬਦਾ ਹੈਗਾ।
ਹਾਂ।
ਲਵਾਈ ਦੂਰ।
ਇਹ ਦਬਾ ਦਿੰਦਾ, ਇਹ ਦਬਾ ਦਿੰਦਾ ਉਹਨੂੰ ਕਹਿ ਕੇ ਵੀ ਕੱਲਾ 4 ਕਿੱਲੇ ਚ ਪਾ ਕੇ ਅਗਲਾ ਕਹਿੰਦਾ ਵੀ ਹਾਂ ਮੇਰੀ ਕੇਅਰ ਕਰਦਾ ਨਾ, ਵੀ ਮੈਂ ਨਹੀਂ ਕਰਦਾ ਕੰਮ।
ਲਵਾਈ ਦੂਰ ਪੈਂਦੀ, ਦੋ ਝੋਲੀਆਂ ਲੈ ਜਾ, ਮੈਂ ਕਿਹਾ ਦੋ ਕੱਛਾਂ ਪਾ ਕੇ ਲੈ ਗਿਆ ਗਾਹਾਂ ਨੂੰ। ਹੁਣ ਰਲ ਲਾ ਤਾਂ ਮੋਟਰ ਪਰ ਤਾਂ ਉਹ।
ਆਹੋ।
ਠੀਕ ਨੀ? ਤੇ ਦੋ ਝੋਲੀਆਂ 4 ਕਿੱਲਿਆਂ ਪਰ ਲਿਆਣੀਆਂ, ਮੈਂ ਕਿਹਾ ਬੱਲੇ ਪਾ ਦੇ।
ਕੱਦਾ ਗਿਆ ਵਾ ਇਹ?
ਹੈਂ?
ਕੱਦਾ ਗਿਆ ਵਾ?
ਕੱਦਾ ਗਿਆ ਵਾ ਇਹ, ਕੀ ਗਿਆ ਹੁਣ 12 ਕੁ ਵਜੇ ਮੈਂ ਕਹਿੰਦਾ। 12 ਕੁ ਵਜੇ, 2 ਵਜੇ।
ਹਾਂ, ਫਿਰ 4 ਵੱਜਣ ਵਾਲੇ ਹੋ ਗਏ ਹੁਣ।
3 ਵੱਜ ਗਏ ਹੋਣੇ।
3:30 ਹੋ ਗਏ।
ਬਸ ਫਿਰ।
3:21 ਹੋ ਗਏ।
ਠੀਕ ਆ, ਠੀਕ ਆ। ਚੱਲ ਪਾਓ।
ਸਹੀ ਹੈ, ਚੱਲ ਪਾ ਫਿਰ ਚਾਚੇ।
ਚੱਲ ਭਾਈ।
ਚੱਲ।
ਖੰਡਾਰਾ ਦਾ ਬਾਈ ਅਸਲੀ ਹੈ, ਬਰਸੀਨ ਬਹੁਤ ਤਕੜਾ ਹੈ। ਇਹ ਤਾਂ ਮੈਂ
ਬਰਸੀਨ ਨੂੰ ਸਾਡੇ ਪਰ ਤਰਸ ਆਉਂਦਾ, ਸਾਨੂੰ ਬਰਸੀਨ ਪਰ ਤਰਸ ਆਉਂਦਾ।
ਬਰਸੀਨ ਸਾਡੇ ਪਰ ਤਰਸ ਕਰਦਾ ਹੋਣਾ।
ਹੋਰ।
ਉਹ ਆ ਜੁਆਇੰਟ ਦੀ ਕਿ ਦੱਸਦੀ ਸੋਏ ਤੇ?
ਸੋਏ ਆ ਇਹ। ਸੋਏ ਆ। ਇਹ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਮੇਰੀ ਤਾਂ ਹੋਈ ਹੈ ਜੀ, ਦੁਬਾਰਾ ਫੇਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਹੁਣ ਆਹ ਤਾਰ ਥੱਲੇ ਠੰਡ ਹੋ ਗਈ।
ਕਿਹਨੂੰ?
ਇਹਨੂੰ।
ਆਹਾ, ਅਜਾ ਨਹੀਂ, ਇਹਦਾ ਵਿਹਲਾ ਨਹੀਂ ਹੋਇਆ ਮੈਂ। ਜਿਹੜਾ ਵਿਹਲਾ ਹੋ ਗਿਆ ਨਹਾ ਕੇ ਆ ਗਿਆ ਰੇਹ ਪਾ ਕੇ। ਉਹ ਦੇਖਦਾ ਹੁਣ ਬਰਗਰ ਕਦ ਆਉਣਾ।
ਬਰਗਰ ਵਾਲੇ ਬੰਦੇ ਨੇ ਆਉਣਾ ਨਹੀਂ, ਪਤਾ ਨਹੀਂ ਆਉਣਾ, ਪਤਾ ਹੀ ਨਹੀਂ ਆਉਣਾ।
ਨਹੀਂ ਆਉਣਾ।
ਉਹ ਮੈਂ ਨਹੀਂ ਬਰਗਰ ਖਾਣਾ ਹੈਗਾ।
ਹੈਂ? ਨਹਾ ਕੇ ਤਾਂ ਤੂੰ ਆਇਆ ਆ ਬੁਰਸ਼ ਕਰਕੇ।
ਦੇਖ ਲੈ, ਉੱਪਰ ਪਾਣੀ ਪੈ ਗਿਆ ਤਾ।
ਉਰੇ ਆ ਤਾਂ।
ਰੇਤਾ ਪਾਈ ਜਾਂਦਾ ਉੱਪਰ, ਦੇਖ ਲੈ।
ਪਾਈ ਜਾਣ ਦੇ ਯਾਰ, ਇਹਦਾ ਤਾਂ ਕੰਮ ਹੀ ਨਹਾ ਦੋ ਥੋੜੀ ਚੱਕ ਕੇ ਫੇਰ।
ਜਾਣ ਦੇ।
ਹਾਂ, ਗਰਮ ਪਾਣੀ ਦਾ ਕਰੋ, ਫੇਰ ਨਹਾ ਦੋ।
ਇਹ ਤਾਂ ਐਂ ਕਹਿੰਦਾ ਕਿ ਨਹੀਂ ਤਾਂ ਕਰਦਾ। ਇਹ ਤੇ ਦੱਸੀ ਕੋਈ ਕਿੱਸਾ ਇਹਦਾ।
ਬਾਈ ਸੁੱਖਾ ਮਿਸਤਰੀ ਆਇਆ
ਨਿਆਣਾ ਉਹਦੇ ਦੁਕਾਨੀ ਕਰਨੀ ਹੈ।
ਹਾਂ।
ਹੈ ਕਿ ਨਹੀਂ?
ਸੁੱਖਾ ਮਿਸਤਰੀ ਆਇਆ ਅੱਜ ਦੁਬਾਰਾ, ਇੱਕ ਗੇਟ ਹਿੱਲ ਗਿਆ ਤਾ।
ਹਾਂ। ਉਹ ਤਾਂ ਤਾਰੀ ਦਾ ਫੋਨ ਆਇਆ, ਕਹਿੰਦਾ ਮੇਰੇ ਸਾਰੇ ਸਤਿ ਸ੍ਰੀ ਅਕਾਲ ਬੁਲਾ ਦਿਓ ਭਾਈ। ਮੈਂ ਕੋਈ ਨਾ ਬਾਈ, ਬੁਲਾ ਦੂੰਗਾ ਤੇਰੇ ਸਾਰੇ।
ਬਾਈ ਕਰੋ ਫਤਿਹ ਪ੍ਰਵਾਨ ਉਹਦੀ।
ਹਾਂ। ਬਾਕੀ ਤੇਰਾ ਕਿਆ ਕਹਿੰਦੇ ਉਹਨੂੰ? ਹੈਂ? ਉਹ ਸੀਮਿੰਟ ਨਾਲ ਸਰ ਜੂਗਾ ਹੁਣ? ਸਰ ਜੂਗਾ? ਬਾ ਉਹ ਤਾਂ ਦੱਸਦੇ ਨਹੀਂ, ਮੈਂ ਲਿਆਉਂਦਾ 2 ਕਿਲੋ ਹੋਰ, ਹੁਣ ਕਸਰ ਨਾ ਰਹਿ ਜਾਵੇ ਬਸ। ਇਹਦਾ ਜਦੇ ਹਿੱਲ ਗਿਆ ਸੁੱਖੇ, ਇਹ ਜਦੇ ਹਿੱਲ ਗਿਆ ਤੇਰਾ ਯਾਰ।
ਗਿੱਲਾ ਗਿੱਲਾ ਹੀ ਹਿੱਲਿਆ।
ਗਿੱਲਾ ਹੀ ਹਿੱਲਿਆ ਇਹ।
ਤਾਂ ਹੀ ਜੇ ਉਹ ਜਿੱਥੇ ਹਿੱਲੀ ਗਈ, ਸਪੇਸ ਪੈ ਗਈ।
ਹਾਂ।
ਉੱਥੇ ਹੀ ਰਹੇ ਫਿਰ।
ਹੋਰ?
ਜੇ ਹਿੱਲਣਾ, ਜੇ ਇਹ ਗੱਲ ਤੀ, ਉਹ ਵੀ ਹਿੱਲ ਜਾਂਦਾ ਫਿਰ ਤਾਂ।
ਹਾਂ।
ਉਹ ਨਹੀਂ ਹਿੱਲਿਆ, ਉੱਥੇ ਹੀ
ਉਹ ਉੱਥੇ ਖੜਾ, ਇਹ ਹਿੱਲਿਆ। ਇਹ ਸੀਮਿੰਟ ਗਿਰ ਗਿਆ ਨਾਲ ਇਹ। ਇਹਦਾ ਰੇਤਾ ਹੀ ਨਿਕਲਿਆ ਫਿਰ। ਪਤਾ ਨਹੀਂ ਹਨੇਰਾ ਹੋ ਗਿਆ ਤੁਹਾਨੂੰ, ਪਤਾ ਨਹੀਂ ਕਿਆ ਗੱਲ ਸੀ।
ਹਨੇਰਾ ਤਾਂ ਦੱਸ
ਨਹੀਂ, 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 ਕੁਛ ਨਹੀਂ ਹੋਇਆ ਇਹਨੂੰ।
ਇਕੱਠੇ ਕਰਿਆ ਹੋਇਆ ਇੱਥੇ ਪਾਇਆ।
ਇਹਨੂੰ ਕੁਛ ਨਹੀਂ ਹੋਇਆ, ਉਹਦੇ ਲਾ ਕੰਧ ਆ, ਇਕੱਲਾ ਹੈ।
ਉਹ ਕਾਹਨੂੰ, ਸਾਡੇ ਕੋਲ ਕੰਮ ਵੀ ਘੱਟ ਤਾ, ਮੈਂ ਕਿਹਾ ਚੱਲ ਦੁਬਾਰੇ ਬੁਲਾ ਲੂੰਗਾ।
ਸ਼ੁਕਰ ਆ ਤੁਸੀਂ ਭਰ ਗਏ।
ਦੇਖ ਲੈ।
ਤੁਹਾਡੇ ਕੋਲ ਤਾਂ ਹੈ ਨਹੀਂ, ਤਾਂ ਇੱਧਰ ਤਾਂ ਹੈਗਾ ਨਾ।
ਮੈਨੂੰ ਦੇਖਦੀ ਇਹਨੂੰ ਉਲਟ ਬਰਗਰ ਸਾਨੂੰ ਖਿਲਾਉਣੇ ਪੈਣੇ ਆ।
ਨਾ, ਨਾ, ਸ਼ੁਕਰ ਆ, ਉਹ ਸ਼ੁਕਰ ਆ ਤੁਸੀਂ ਭਰ ਗਏ, ਖਾਲੀ ਉਹ ਛੱਡ ਕੇ।
ਹਾਂ। ਉਹ ਮੈਨੂੰ ਤਾਂ ਜ਼ਿਆਦਾ ਸ਼ੱਕ ਸੀ, ਮੈਂ ਕਿਹਾ ਲੈ ਆਹ ਲਿਪੇ ਦੇ ਬਗੈਰ ਮੈਂ ਕਿਹਾ ਛੱਡ ਗਿਆ ਆਹ। ਉਹ ਲਿਪਿਆ ਵਾ ਦੇਖ।
ਹਾਂ।
ਅੱਛਾ, ਅਸੀਂ ਗੇਟ ਖੋਲ੍ਹਿਆ, ਇਹ ਤੀਏ ਦਿਨ ਖੋਲ੍ਹਿਆ ਮਾੜਾ ਜਿਹਾ।
ਨਹੀਂ, ਉਰੇ ਪਤਾ ਕਿਆ ਤਾ ਜੀ? ਹਾਂ। ਜਦ ਐਂ ਗੇਟ ਲੱਗਿਆ ਹੋਇਆ ਨਾ, ਟਾਂਡੀ ਕੇ ਮੈਂ ਲਾਇਆ ਵੀ ਆ।
ਹਾਂ, ਲੱਗਿਆ ਨਹੀਂ ਸਵਾਰ ਕੇ।
ਉਹਦੇ ਕੇ ਮੈਨੂੰ ਆਇਆ ਤਾਂ ਮੈਂ ਕਿਹਾ ਚੱਲ ਯਾਰ ਖੋਲੂੰਗੇ, ਹਾਂ। ਜਦ ਲਾ ਦੂੰਗਾ ਵਿੱਚ।
ਹਾਂ, ਹੁਣ ਤੂੰ ਤਸੱਲੀ ਕਰਕੇ ਜਾਈਂ ਦੀ ਐ ਨਾ।
ਹੁਣ ਖੋਲ ਕੇ ਲਾ ਕੇ
ਹੁਣ ਇਹ ਖੁੱਲਿਆ ਇਹ ਹਿਸਾਬ ਅਗਲਾ ਵੀ ਹੁਣ ਇਹ ਹੁੱਕ ਵੀ ਕੱਢਣੀ ਪੈ ਗਈ।
ਹਾਂ, ਦੇਖ ਲਾ, ਲਾਈਟ ਆਈ ਹੋਈ ਜੇ, ਵੈਲਡ ਕਰਨਾ, ਵੈਲਡ ਕਰ ਦੇ।
ਨਹੀਂ, ਨਹੀਂ।
ਆਇਆ ਹੁਣ, ਉਰੇ ਨੂੰ ਆਇਆ, ਉਰੇ ਨੂੰ ਆਇਆ।
ਖੇਲ ਲੈਣ ਦੇ, ਉਹ ਖੇਲ ਲੈ, ਖੇਲ ਲੈ ਯਾਰ।
ਉਹ ਇਹਦੇ ਛਿੱਟਾ ਤੇਰਾ ਮੱਕੀ ਜੰਮੇ ਦੀ।
ਹੈਂ?
ਮੱਕੀ ਜੰਮੇ ਦੀ।
ਹਾਂ।
ਕੱਲ ਛਿੱਟਾ ਦਿੰਦਾ।
ਯਾਰ, ਸਾਲੇ ਸਾਰੇ ਮੈਂ ਛਿੱਟਾ ਦੇ ਦਿੱਤਾ ਰੇਤੇ ਦਾ।
ਅੱਛਾ, ਸਾਰੇ ਚ ਬੀਜਤੀ ਹੈ?
ਸਾਰੇ ਮੈਂ ਬੀਜਤੀ।
ਕੋਈ ਨਾ, ਬੰਦਾ ਲਿਆ ਦੇਵੇ ਮੱਕੀ ਦਾ।
ਮੈਂ ਤਾਂ ਕਿਹਾ ਤਾ, ਮੈਂ ਥੋੜਾ ਸਿੱਧਾ ਗੱਲ ਆ, ਪੜ੍ਹ ਲਾ।
ਹਾਂ।
ਕਹਿੰਦਾ ਨਹੀਂ, ਕਹਿੰਦਾ ਪੜ੍ਹਨਾ ਵੀ ਹੈ, ਕਹਿੰਦਾ ਫਿਰ ਖੇਤੀ ਓ ਕਰਨੀ, ਕਹਿੰਦਾ ਪੜ੍ਹ ਕੇ। ਮੈਂ ਕਿਹਾ ਮੋਦੀ ਨੇ ਸਾਰੇ ਲੱਲੇ ਪਾਏ ਵੇ ਆ, ਮੈਂ ਜਿੱਦਣ ਮੋਦੀ ਮਰ ਗਿਆ ਫੇਰ ਖੇਤੀ ਕਰ ਲਈ, ਨਹੀਂ ਤੇ ਨੌਕਰੀ ਕਰ ਲਈ ਉਹਨੇ।
ਇਹ ਨਹੀਂ ਮਰਦਾ।
ਹਾਂ।
ਮਾੜੇ ਨੂੰ ਸਾਲੀ ਮੌਤ ਵੀ ਨਹੀਂ, ਮੈਂ ਦੇਖ ਲਿਆ।
ਉਹਨੇ ਕਿਆ ਕਰਾਉਣਾ ਇਹਨਾਂ ਤੇ? ਆਹ, ਉੱਥੇ ਉਹਨੂੰ ਲਾਈ ਜਾਊਗਾ ਉੱਥੇ GST ਕਾਨੂੰਨ। ਉਹ ਇੱਥੇ ਹੀ ਰਹੇ ਉਹ ਕਹਿੰਦੇ।
ਹੈਂ?
ਉੱਥੇ
ਆਹ ਤਾਂ ਸੱਬਲ ਪਈ ਆ।
ਹੈਗੀ ਆ।
ਦਿਓ ਮਾੜੀ।
ਸੁੱਖਾ, ਥੱਲੇ ਗੋਲੀ ਵੀ ਪਾਈ ਹੈ ਨਾ, ਉਹ ਕਿਆ ਹੁੰਦਾ ਏ?
ਉਹ ਗੋਲੀ ਪਾਉਂਦੇ ਨਹੀਂ ਹੈਗੇ।
ਕਾਹਦੇ?
ਕਿਉਂਕਿ ਜਦ ਗੇਟ ਚੱਲੀ ਜਾਂਦਾ ਨਾ, ਗੋਲੀ 'ਚ ਸਪੇਸ ਪੈ ਜਾਂਦੀ ਆ, ਚੰਡ ਹੋ ਜਾਂਦੀ ਆ ਉਹ।
ਉਹ ਗੋਲੀ ਵਾਲਾ ਇੱਟ ਲਾ ਕੇ ਚੜਾਉਣਾ ਪੈਂਦਾ ਫਿਰ। ਥੋੜਾ ਆਪੇ ਰੁੜ ਕੇ ਆ ਜਾਂਦਾ। ਆ ਠੀਕ ਹੈ, ਗੋਲੀ ਨਾਲ ਤੇ ਕੰਮ ਆ।
ਇਹ ਤਾਂ ਪਾਈ ਹੋਈ ਭਾਈ।
ਪੈਪ ਨਾ ਭੰਨ ਲਈ।
ਪੈਪ ਬਹੁਤ ਔਖਾ ਬਚਾਇਆ ਮੈਂ, ਹੁਣ ਭੰਨਣਾ ਨਹੀਂ ਕਿਤੇ।
ਨਹੀਂ, ਨਹੀਂ, ਨਹੀਂ।
ਕਿਤੇ ਰਾਤ ਨੂੰ ਦੋ ਦੋ ਬੈੱਡ ਲਿਆ ਹੋਣੀ ਦਾ।
ਨਾ, ਨਾ, ਕੁਛ ਨਹੀਂ ਮੰਗਾਉਣਾ।
ਹੈ ਕਿ ਨਹੀਂ? ਹਾਂ।
ਹੁਣ ਤਾਂ ਲਫਾਫਾ ਬੰਨ੍ਹ ਕੇ ਸਾੜ ਦੇਣਾ ਇਹਦਾ, ਉੱਪਰ ਬਜਰੀ ਪਾ ਦੇਣੀ।
ਹਾਂ।
ਅਸਲ ਦੇ ਵਿੱਚ ਨਾ, ਜਿੱਥੇ ਉਰੇ ਤੱਕ ਇਹ ਬਜਰੀ ਘਟੀ ਸੀ, ਦੁਬਾਰੇ ਬਣੀ ਸੀ।
ਹਾਂ ਹਾਂ,
ਉਹੀ ਬਜਰੀ ਕੱਚੀ ਬਣੀ, ਹੁਣ ਜਿਹੜੀ ਥੱਲੇ ਬਜਰੀ ਆ ਬਹੁਤ ਪੱਕੀ ਆ ਉਹ।
ਉਹ ਪੱਕੀ ਹੈ। ਆ ਉੱਪਰਲੀ ਜਦੇ ਝੜ ਗਈ, ਤੈਨੂੰ ਦੱਸ ਦੇ, ਮੈਂ ਗੇਟ ਐਂ ਲਾਇਆ ਵਾ, ਥੱਲੇ ਗਿਰ ਗਈ ਜਦੇ।
ਹਾਂ ਹਾਂ,
ਜਦੇ ਗੇਟ ਲੁਚਕ ਗਿਆ। ਇਹ ਦੁਬਾਰਾ ਦੇਖਾਂ ਮੈਂ ਲਾ ਕੇ ਇੱਧਰ ਜਾਂ ਟਰੇਲਾ ਟਰੈਕਟਰ ਆਇਆ, ਮੈਂ ਲਾ, ਮੈਂ ਸਾਲਾ ਕੁੰਡੇ ਦਾ ਫਰਕ ਪੈ ਗਿਆ, ਮੈਂ ਇਹ ਤਾਂ ਕੋਈ ਹੋਰ ਹੀ ਹੋ ਗਿਆ।
ਮੈਂ ਤਾਂ ਮਾੜਾ ਜਿਹਾ ਕੋਈ
ਜਾਂ ਮੈਂ ਐਂ ਦੇਖਿਆ ਹਿੱਲੇ।
ਮੈਂ IT ਦੇ ਦੱਸਤਾ, ਉੱਥੇ ਖੜਾ ਤਾਂ ਮਾਂ ਦਰਵਾਜ਼ਾ ਛੋਟਾ ਬੜਾ ਹੋ ਗਿਆ। ਕਹਿੰਦਾ ਲੈ ਲੈ, ਉਈਓ ਮਰੀ ਜਾਂਦਾ ਤੂੰ। ਜਦ ਬ੍ਰਹਮਾ ਜੋੜ ਲੈ ਫਿਰ ਦੇਖ ਲੈ, ਜਦ ਜੋੜਿਆ ਇੰਨਾ ਫਰਕ ਪੈ ਗਿਆ, ਮੈਂ ਬੈਠ ਗਿਆ ਗੇਟ ਉਰਲਾ।
ਵੀ ਤੈਂ ਦੱਸਿਆ।
ਪੁੱਛ ਲੱਗੇ ਨਾ ਦੱਸਿਆ,
ਅੱਛਾ, ਕੀ ਦੱਸਿਆ?
ਅਸੀਂ ਤਾਂ ਕਹਿੰਦੇ ਵੀ ਕੁੱਤਾ ਨਹੀਂ ਦਿਖਣਾ ਤੈਨੂੰ, ਕੁੱਤੇ ਪਰ ਨਾ ਚੜਾ
ਹੈਂ?
ਪੁੱਛ ਲੱਗੇ ਨਾ ਦੱਸਿਆ।
ਦੇਵੇ।
ਦੱਸਿਆ ਤਾਂ ਹੀ ਨਹੀਂ ਹੈ।
ਮੈਂ ਗੇਟ 'ਚ ਫਰਕ ਪੈ ਗਿਆ, ਮੈਂ ਜੇ ਦੱਸਤਾ ਮੈਂ ਗੇਟ ਦਬ ਗਿਆ।
ਮੈਨੂੰ ਤਾਂ ਐਂ ਸ਼ੱਕ ਦੀ ਕਿ ਟਰੈਕਟਰ ਟੂਟਰ ਤਾਂ ਨਹੀਂ ਮਾਰਿਆ ਵਿੱਚ ਇਹਨੇ ਵੀ ਜਿਹੜਾ ਦੱਸਦਾ।
ਕਿਆ ਪਤਾ ਇਹ ਬੁੜੀ ਹਾਂ
ਨਾ ਟਰੈਕਟਰ ਮਾਰਿਆ।
ਹਾਂ ਠੀਕ ਨਹੀਂ, ਮੈਨੂੰ ਸ਼ੱਕ ਹੋਈ ਸੀ, ਸ਼ੱਕ ਤਾਂ ਉਹਨੂੰ ਆਇਆ ਹੋਈ ਸੀ।
ਹੋ ਸਕਦਾ।
ਖੜ ਜਾ ਖੜ ਜਾ, ਇਹਨੂੰ ਐਂ ਪੁੱਛੀ ਵੀ ਗੇਟ ਕੌਣ ਖੋਲ ਕੇ ਗਿਆ ਤਾਂ ਸਵੇਰੇ ਜਦ ਆਇਆ।
ਫੇਰ ਉਹ ਤਾਂ ਮੈਂ ਖੋਲ ਕੇ ਗਿਆ ਤਾਂ ਸੀਮਿੰਟ ਗਿਰਿਆ।
ਫੇਰ ਉੱਥੀ ਦਾ ਦਰਵਾਜ਼ਾ, ਫੇਰ ਇਹਨੇ ਆਪ ਕੰਮ ਕਰਿਆ ਨਾ ਮੇਰੇ ਪਰ ਹੁਣ।
ਹਾਂ, ਸੀਮਿੰਟ ਗਿਰਿਆ ਹੈ, ਸੀਮਿੰਟ ਗਿਰਿਆ। ਆਹ ਦੇਖ ਲੈ ਤੁੱਕੇ, ਇਹ ਤਾਂ ਸਾਲੀ ਮੇਰੇ ਪਰੇ ਕੰਮ ਆ ਗਈ।
ਇਹਨੇ ਜ਼ੋਰ ਨਾਲ ਦਰਵਾਜ਼ਾ ਮਾਰਿਆ ਹੋਣਾ ਖਬਰੇ ਪਿੱਛੇ ਨੂੰ।
ਝੋਟਾ ਆ ਗਿਆ ਹੁਣ।
ਹਾਂ,
ਹੁਣ ਤਾਂ ਸਹੀ
ਝੋਟਾ ਤਾਂ ਬਾਈ ਦੋ ਗੇਟ ਲੱਗਦੇ, ਝੋਟਾ ਨਹੀਂ ਆਉਂਦਾ, ਝੋਟਾ ਪਿੱਛੇ ਦੀ ਮੁੜ ਜਾਂਦਾ।
ਝੋਟੇ ਦੇ ਗੱਲ ਨਾ ਪਾ ਦਿਓ ਹੁਣ ਤੁਸੀਂ
ਹਾਂ,
ਕਿਸੇ ਦੇ ਗੱਲ ਨਹੀਂ ਪਾਉਣਾ, ਹੁਣ ਤਾਂ ਕੰਮ ਸੈੱਟ ਕਰਨਾ, ਹੁਣ ਬਹਾਨਾ ਕੋਈ ਨਹੀਂ ਲੱਭਣਾ।
ਭਗਤ ਦੇ। ਹਾਂ,
ਸੁੱਖਿਆ ਉਹ ਸੁੱਖੇ, ਉਹਦਾ ਵੀ ਮਾੜਾ ਜਿਹਾ ਬਣਾ ਕੇ ਦੱਸ ਜਾ ਮੈਨੂੰ ਕਿਆ ਕੁਛ ਹੈ।
ਮੇਰੂ ਮਾਰ ਲਈ ਬੱਚੀ ਦੇ ਹੈ।
ਉਹਦਾ ਛੱਡ ਦਾ ਦੱਸ ਦਿੰਦੇ ਆ।
ਹਾਂ,
ਪਹਿਲਾਂ ਉਧਰ ਨੂੰ ਕਲੋਨੀ ਬਣਾ ਲੈਂਦੇ ਆ, ਫੇਰ ਦੇਖਦੇ ਆ।
ਪੈਪਾ ਪੂਪਾ ਯਾਰ ਉਹਦਾ ਦੱਸ ਦੇ ਮੈਨੂੰ, ਮੈਂ ਸਮਾਨ ਤਾਂ ਚੱਕ ਲਿਆ ਮੈਂ।
ਠੀਕ ਆ। ਮੈਂ ਕਿਹਾ ਪਾਣੀ ਦੀ ਬਾਲਟੀ ਦੇ।
ਆ ਤੂੰ ਫੜਾ ਦੇ ਪੀਪੀ, ਤੂੰ ਤਾਂ ਹੁਣ ਆਏ ਕੱਪੜੇ ਪਾਏ ਬਣਾਏ ਹੈ।
ਕੰਮ ਕਿੱਥੇ ਲਾਇਆ ਵਾ ਤੈਂ ਹੁਣ? ਤੂੰ ਕੰਮ ਕਿੱਥੇ ਲਾਇਆ ਵਾ?
ਕੰਮ ਤਾਂ ਉਹਦੇ ਗਿੰਦੇ ਦੇ ਆ ਟੈਂਟ ਵਾਲੇ ਤੋਂ
ਅੱਛਾ, ਉੱਥੇ ਬਣਨ ਲੱਗਿਆ ਹੋਇਆ
ਚੱਲੀਆਂ
ਲੈਂਟਰ ਪਾਉਂਦੇ ਆ ਨਾ ਉਹ ਭਾਈ, ਸਮਾਨ ਲੈ ਜਾਣ ਵਾਲੇ ਆਪਣਾ।
ਜਾ ਆਉਂ ਚੱਕ ਲੈਣਾ ਵੀਰੇ।
ਲੈਂਟਰ। ਮੈਂ ਚੱਲ ਵੀ ਗਿਆ ਕਿ ਨਿਊ ਵਾਲਾ ਲੈਂਟਰ ਲਾਉਂਦੇ ਆ।
ਫੱਟੀ ਉਹ ਫੱਟੀ ਪਈ ਆ।
ਭਾਈ ਸਮਾਨ ਚੱਕ ਲਿਆ ਸੰਜਾ, ਸਾਡੇ ਕੋਲ ਸੰਜੇ ਵੀ ਨਹੀਂ ਮੁੜ ਕੇ ਆਇਆ ਸਮਾਨ ਚੱਕਣ।
ਇਹ ਪਤਾ ਨਹੀਂ ਕਿਆ ਆਣਾ, ਉਹ ਸੰਜੇ ਦਾ ਮੇਰੇ ਘਰਾਂ ਪਿਆ ਏ।
ਸੰਜੇ ਦਾ ਉੱਤੇ ਹੀ ਪਿਆ।
ਆ ਮਿਸਤਰੀ ਗਿਆ ਏ, ਪਰ ਇੱਕ ਗੱਲ ਆ ਭਾਈ, ਇਹ ਮੇਰਾ ਕੰਮ ਪੂਰਾ ਕਰ ਜਾਂਦੇ ਆ।
ਆ ਲੁਕੇ ਸਾਡੇ ਕੋਲ ਗੰਗਾ ਆ, ਗੰਗੇ ਦੇ ਵਿਛਾਉਣੇ
ਨਹੀਂ,
ਮੈਂ ਤਾਂ ਕੱਲ ਨੂੰ ਲੈ ਜਾਣਾ
ਆਉ ਪਏ ਆ।
ਇਹ ਮੇਰਾ ਕੰਮ ਪੂਰਾ ਕਰ ਜਾਂਦੇ ਆ। ਪਹਿਲਾਂ ਮੇਰੇ ਸੰਜਾ ਆਇਆ, ਉਹ ਕੰਮ ਪੂਰਾ ਕਰਕੇ ਸਮਾਨ ਨਹੀਂ ਲੈ ਕੇ ਗਿਆ।
ਗੰਗਾ ਆ ਗਿਆ ਫਿਰ।
ਲੈ ਕੇ ਗਿਆ।
ਹੁਣ ਇਹ ਕੰਮ ਪੂਰਾ ਕਰ ਗਿਆ, ਇਹ ਨਹੀਂ ਸਮਾਨ ਲੈ ਕੇ ਜਾਂਦਾ।
ਹਾਂ,
ਹੁਣ ਆ ਗੰਗਾ ਇੱਕ ਉਰੇ।
ਸਮਾਨ ਵੀਰੇ, ਮੈਂ ਕੱਲ ਨੂੰ ਚੱਕ ਲੈਣਾ।
ਉਹ ਕਿ ਗੰਗਾ ਭਈਆ ਦਾ ਹੁਣ ਰਜਾਈਆਂ ਵਿਛਾਉਣੀ ਉਰੀ ਛੱਡ ਗਿਆ, ਉਹਦੇ ਕੁੱਤੇ ਸੌਂਦੇ ਆ।
ਚੱਲ ਵਧੀਆ, ਉਹਦੇ ਕਿਆ ਕਰਾਉਣਾ ਹੁਣ।
ਹਾਂ
ਸਮਾਨ ਕੱਲ ਨੂੰ ਚੱਕਿਆ ਜਾਊਗਾ।
ਹਾਂ, ਬਹੁਤ ਆਉਂਦਾ ਨਾ ਹੈ ਦੂਆ ਖਾਲੀ ਬਹੁਤ ਜਾ ਕੇ ਕੱਢਿਆ, ਮੈਂ ਥਮਲਾ ਨਾ ਹਿੱਲ ਜਾਵੇ ਸਾਲਾ।
ਨਾ ਨਾ, ਬਹੁਤ ਵਧੀਆ ਗੱਡੀ
ਇੱਕ ਇੱਥੇ ਦੇ ਕਹਿੰਦੇ ਆਪਾਂ ਉਰੇ ਭਰਨੇ ਜੋੜ ਦਿਖਣ ਲੱਗ ਜਾਂਦਾ।
ਹਮਲਾ ਤਾਂ ਹੁਣ ਹਿੱਲਣਾ ਵੀ ਨਹੀਂ, ਹਮਲਾ ਕੈੜਾ ਹੋ ਗਿਆ।
ਹੋਰ ਭਰੇ ਹੋਈ ਘਾਹ ਵੀ ਲਾ ਤਾ।
ਹੈ।
ਜਾਂ ਹੁਣ ਦੁਬਾਰਾ ਕੱਢਣਾ ਹੀ ਤੁਸੀਂ।